ਚੰਦ ਸਕਿੰਟਾਂ।
ਇਹ ਪਹਿਲੀ ਕਲਾਸ ਦੀ ਕਿਤਾਬ ਹੈਗੀ ਹੈ, ਇਹਦਾ ਰੇਟ ਹੈਗਾ ਤਿੰਨ ਸੌ ਨੜਿਨਵੇਂ ਰੁਪਏ। ਔਰ ਜਿਹੜੀ ਅੱਠਵੀਂ ਦੀ ਸਾਇੰਸ ਦੀ ਕਿਤਾਬ ਹੈ, ਐਨ ਸੀ ਆਰ ਟੀ ਦੀ, ਇਹ ਹੈਗੀ ਹੈ ਸਿਰਫ ਪੈਂਹਠ ਰੁਪਏ। ਨੌਵੀਂ ਦਾ ਇੱਕ ਸੌ ਪਚਵੰਜਾ ਰੁਪਏ ਦਾ ਔਰ ਦੂਜੀ ਦਾ ਦੋ ਸੌ ਅਠਾਹਠ ਰੁਪਏ ਦਾ ਹੈਗਾ। ਇੰਨੀ ਨਹੀਂ ਹਰ ਇਸ ਤੋਂ ਜਿਵੇਂ ਜਿਵੇਂ ਆਪਾਂ ਵੱਡੀਆਂ ਕਲਾਸਾਂ ਹੋਈ ਜਾਵਾਂਗੇ, ਤਿਵੇਂ ਤਿਵੇਂ ਲੁੱਟ ਵੱਧਦੀ ਜਾਣੀ ਹੈ। ਆਹ ਮੈਥ ਹੈ ਅੱਠਵੀਂ ਕਲਾਸ ਦਾ, ਇਹ ਐਨ ਸੀ ਆਰ ਟੀ ਦਾ, ਇਹ ਪੈਂਹਠ ਰੁਪਏ। ਆਹ ਦੇਖੋ, ਇਹਦੀ ਕੀਮਤ ਪੈਂਹਠ ਰੁਪਏ ਆ। ਔਰ ਆਹ ਜਿਹੜਾ ਮੈਥ ਹੈਗਾ ਪਹਿਲੀ ਦਾ ਹੈਗਾ, ਪ੍ਰਾਈਵੇਟ ਹੈ, ਇਹਦੀ ਕੀਮਤ ਦੋ ਸੌ ਛੱਤੀ ਰੁਪਏ। ਸਿੱਖਿਆ ਮੰਤਰੀ ਬੈਂਸ ਦਾ ਇਹ ਸੀ ਬਿਆਨ ਸੀਗਾ ਵੀ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਲੁੱਟ ਨਹੀਂ ਕਰਨ ਦੇਵਾਂਗੇ, ਪਰ ਮੈਂ ਹੈਰਾਨ ਇਸ ਗੱਲ ਤੇ, ਸੀਜ਼ਨ ਤਾਂ ਲੰਘ ਗਿਆ। ਇਹ ਸਾਡੇ ਮੰਤਰੀ ਵੀ ਤੇ ਸਾਡੇ, ਮੈਂ ਤਾਂ ਕਹਿੰਦਾ ਦੂਜੇ ਜਿਹੜੇ ਹੈਗੇ ਆ ਲੀਡਰ ਹੈਗੇ ਆ, ਇਹ ਜਦੋਂ ਸੱਪ ਲੰਘ ਜਾਂਦਾ ਉਦੋਂ ਲਕੀਰ ਕੁੱਟੀ ਜਾਂਦੇ ਆ।
ਉਹ ਨੌਵੀਂ ਦਸਵੀਂ ਦੀਆਂ ਕਿਤਾਬਾਂ ਵੀ ਇਹਨਾਂ ਦੀਆਂ ਪਹਿਲੀ ਦੂਜੀ ਵਾਲਿਆਂ ਤੋਂ ਸਸਤੀਆਂ।
ਬਿਲਕੁਲ ਅੱਧ ਅੱਧ ਤੋਂ ਵੀ ਘੱਟ ਰੇਟ ਤੇ, ਕਿੱਥੇ ਪੈਂਹਠ ਰੁਪਏ, ਕਿੱਥੇ ਦੋ ਸੌ ਵੀਹ ਰੁਪਏ, ਕਿੱਥੇ ਸੱਠ ਰੁਪਏ, ਕਿੱਥੇ ਤਿੰਨ ਸੌ ਪਚਾਨਵੇਂ ਰੁਪਏ। ਫਰਕ ਤਾਂ ਚਾਰ ਗੁਣਾ ਦਾ ਫਰਕ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਨਿੱਜੀ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਇੱਕ ਕਿਤਾਬ ਮਾਫੀਆ ਤੇ ਇਸ ਕਿਤਾਬ ਮਾਫੀਏ ਤੋਂ ਸਕੂਲ ਪ੍ਰਬੰਧਕਾਂ ਨੂੰ ਇੰਨੀ ਮੋਟੀ ਕਮਾਈ ਹੁੰਦੀ ਆ ਕਿ ਉਨੀ ਦਾਖਲਿਆਂ ਵਿੱਚੋਂ ਨਹੀਂ ਹੁੰਦੀ ਜਿੰਨੀ ਇਹਨਾਂ ਤੋਂ ਮੋਟੀ ਕਮਾਈ ਹੁੰਦੀ ਆ। ਅਸਲ ਸਥਿਤੀ ਇਹ ਆ ਕਿ ਨਿੱਜੀ ਸਕੂਲਾਂ ਦੇ ਵਿੱਚ ਜਿਹੜੇ ਸੀ ਬੀ ਐਸ ਈ ਨਾਲ ਸੰਬੰਧਿਤ ਆ ਖਾਸ ਕਰਕੇ, ਉਹਨਾਂ ਦੇ ਵਿੱਚ ਐਨ ਸੀ ਆਰ ਟੀ ਦੀਆਂ ਕਿਤਾਬਾਂ ਸਰਕਾਰੀ ਤੌਰ ਤੇ ਲਾਈਆਂ ਜਾਂਦੀਆਂ, ਉਹ ਨਹੀਂ ਲਾਈਆਂ ਜਾਂਦੀਆਂ। ਅੱਠਵੀਂ ਕਲਾਸ ਤੋਂ ਪਹਿਲਾਂ ਪਹਿਲਾਂ ਥੱਲੇ ਥੱਲੇ ਜਿਹੜੀ ਇਹ ਲੁੱਟ ਆ ਇਹ ਵੱਡੇ ਪੱਧਰ ਤੇ ਹੁੰਦੀ ਆ ਤੇ ਮਾਪਿਆਂ ਦੀਆਂ ਜੇਬਾਂ ਖਾਲੀ ਹੋ ਜਾਂਦੀਆਂ। Faridkot ਦੇ ਕਿਤਾਬ ਵਿਕਰੇਤਾ ਦੀ ਦੁਕਾਨ ਤੇ ਜਾ ਕੇ ਦੇਖਿਆ ਕਿ ਜਿਹੜੀਆਂ ਐਨ ਸੀ ਆਰ ਟੀ ਦੀਆਂ ਕਿਤਾਬਾਂ ਉਹ ਸੱਤਵੀਂ ਅੱਠਵੀਂ ਦੀਆਂ ਕਿਤਾਬਾਂ ਉਹ ਸੱਠ ਤੇ ਪੈਂਹਠ ਰੁਪਏ ਦੀ ਕਿਤਾਬ ਆ, ਤੇ ਉਹੀ ਕਿਤਾਬ ਜਿਹੜੀ ਪਹਿਲੀ ਤੇ ਦੂਜੀ ਨੂੰ ਪ੍ਰਾਈਵੇਟ ਸਕੂਲਾਂ ਨੇ ਲਾਈ ਹੋਈ ਆ, ਉਸ ਕਿਤਾਬ ਦੀ ਕੀਮਤ ਢਾਈ ਸੌ ਰੁਪਏ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਤੱਕ ਆ, ਯਾਨੀ ਤਿੰਨ ਤੋਂ ਚਾਰ ਗੁਣਾ ਫਰਕ ਪਾ ਕੇ ਵੱਡੀ ਪੱਧਰ ਤੇ ਮੋਟੀ ਕਮਾਈ ਕੀਤੀ ਜਾਂਦੀ ਆ। ਤੇ ਇਹ ਕਿਤਾਬ ਮਾਫੀਆ ਸਰਕਾਰ ਕੋਈ ਵੀ ਆਵੇ ਕਿਸੇ ਦੀ ਪਰਵਾਹ ਨਹੀਂ ਕਰਦਾ ਤੇ ਨਾ ਹੀ ਇਹਨਾਂ ਤੇ ਕੋਈ ਕਾਰਵਾਈ ਕਰਨ ਵਾਲਾ ਜੰਮਿਆ ਲੱਗਦਾ। ਆਓ ਤੁਹਾਨੂੰ ਅਸਲ ਸਥਿਤੀ ਦਿਖਾਉਣੇ ਆ, ਕਿਤਾਬਾਂ ਦੇ ਰੇਟ ਦਿਖਾਉਣੇ ਆ, ਕਿਤਾਬ ਵਿਕਰੇਤਾ ਕੋਲੋਂ ਹੀ ਪੁੱਛਦੇ ਆ ਕਿ ਕਿਤਾਬ ਕਿੰਨੇ ਰੇਟ ਦੇ ਵਿੱਚ ਕਿਹੜੀ ਕਿਵੇਂ ਮਿਲ ਰਹੀ ਆ ਤੇ ਮਾਪਿਆਂ ਦੀ ਕਿਵੇਂ ਲੁੱਟ ਹੋ ਰਹੀ ਆ।
ਤੇ ਦੇਖੋ ਜੀ, ਜਿਹੜੀਆਂ ਐਨ ਸੀ ਆਰ ਟੀ ਦੀਆਂ ਕਿਤਾਬਾਂ, ਉਹਨਾਂ ਕਿਤਾਬਾਂ ਦਾ ਤੇ ਪ੍ਰਾਈਵੇਟ ਕਿਤਾਬਾਂ ਦਾ ਦੁੱਗਣੋਂ ਦੁੱਗਣੇ ਤੋਂ ਵੀ ਜ਼ਿਆਦਾ ਫਰਕ ਹੈਗਾ। ਜੇ ਕਿਤਾਬ ਜਿਹੜੀ ਐਨ ਸੀ ਆਰ ਟੀ ਦੀ ਆ ਉਹ ਸੱਠ ਰੁਪਏ ਦੀ ਹੈ, ਤਾਂ ਜਿਹੜੀ ਪ੍ਰਾਈਵੇਟ ਕਿਤਾਬ ਆ ਦੋ ਸੌ ਢਾਈ ਸੌ ਰੁਪਏ ਦੀ ਹੈ। ਜਿਵੇਂ ਕਿ ਆਹ ਦੇਖੋ, ਇਹ ਕਿਤਾਬ ਹੈ, ਇਹ ਮੈਥ ਹੈ ਪਹਿਲੀ ਕਲਾਸ ਦਾ, ਆਹ ਮੈਥ ਹੈ ਅੱਠਵੀਂ ਕਲਾਸ ਦਾ, ਇਹ ਐਨ ਸੀ ਆਰ ਟੀ ਦਾ, ਇਹ ਪੈਂਹਠ ਰੁਪਏ। ਆਹ ਦੇਖੋ, ਇਹਦੀ ਕੀਮਤ ਪੈਂਹਠ ਰੁਪਏ ਆ।
ਔਰ ਆ ਜਿਹੜਾ ਮੈਥ ਹੈਗਾ ਪਹਿਲੀ ਦਾ ਹੈਗਾ, ਪ੍ਰਾਈਵੇਟ ਹੈ, ਇਹਦੀ ਕੀਮਤ ਦੋ ਸੌ ਛੱਤੀ ਰੁਪਏ ਹੈ। ਹੁਣ ਤੁਸੀਂ ਇਹ ਦੇਖੋ ਵੀ ਪਹਿਲੀ ਕਲਾਸ ਦਾ ਜਿਹੜਾ ਹੈਗਾ ਮੈਥ ਆ ਉਹ ਦੋ ਸੌ ਛੱਤੀ ਰੁਪਏ ਦਾ, ਤੇ ਜੇ ਇਹ ਅੱਠਵੀਂ ਕਲਾਸ ਦਾ ਪ੍ਰਾਈਵੇਟ ਜਿਹੜਾ ਜੇ ਮੈਥ ਕਦੇ ਇਹ ਲਾਉਣਾ ਹੋਵੇ ਤਾਂ ਘੱਟੋ ਘੱਟ ਪੰਜ ਸੌ ਰੁਪਏ ਦਾ ਹੋਵੇ। ਦੁੱਗਣੇ ਤੋਂ ਵੀ ਜ਼ਿਆਦਾ ਫਰਕ ਪੈ ਗਿਆ। ਇਹ ਜਿਹੜਾ ਸਕੂਲਾਂ ਦੇ ਵਿੱਚ ਇਹ ਪੜ੍ਹਾਈ ਨਹੀਂ ਕਰ ਰਹੇ, ਇਹ ਕਮਾਈ ਕਰ ਰਹੇ ਆ। ਇਹਨਾਂ ਨੇ ਇੱਕ ਵਪਾਰ, ਬਹੁਤ ਵੱਡਾ ਵਪਾਰ ਬਣਾਇਆ। ਮੈਂ ਹੈਰਾਨ ਆ, ਸਭ ਤੋਂ ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਜਨਤਕ ਤੌਰ ਤੇ ਕਹੀ ਸੀ, ਬਿਆਨ ਦਿੱਤਾ ਸੀ ਵੀ ਕੋਈ ਇਹੋ ਜਿਹਾ ਸਕੂਲ ਨਹੀਂ ਹੋਊਗਾ ਜਿਹੜਾ ਵੀ ਇੱਕ ਜਣੇ ਨੂੰ ਕਿਤਾਬਾਂ ਦਾ ਰੇਟ ਦਿੰਦਾ ਹੋਵੇ। ਇਸੇ ਤਰ੍ਹਾਂ ਹੀ ਇੱਕ ਇਹ ਤਾਂ ਅੱਠਵੀਂ ਕਲਾਸ ਦੀ ਦੇਖੋ, ਇਹਦੀ ਸੀ ਇਕੱਲੀ, ਇਹ ਦੇਖੋ, ਇਹ ਸਾਇੰਸ ਦੀ ਕਿਤਾਬ ਹੈ, ਇਹ ਪਹਿਲੀ ਕਲਾਸ ਦੀ ਕਿਤਾਬ ਹੈਗੀ ਹੈ, ਇਹਦਾ ਰੇਟ ਹੈਗਾ ਤਿੰਨ ਸੌ ਨੜਿਨਵੇਂ ਰੁਪਏ। ਔਰ ਜਿਹੜੀ ਅੱਠਵੀਂ ਦੀ ਸਾਇੰਸ ਦੀ ਕਿਤਾਬ ਹੈ ਐਨ ਸੀ ਆਰ ਟੀ ਦੀ, ਇਹ ਹੈਗੀ ਹੈ ਸਿਰਫ ਪੈਂਹਠ ਰੁਪਏ, ਪੈਂਹਠ ਰੁਪਏ ਦੀ ਕਿਤਾਬ। ਪਹਿਲੀ ਦੀ ਕਿਤਾਬ ਚਾਰ ਸੌ ਰੁਪਏ ਦੀ ਹੈ ਔਰ ਅੱਠਵੀਂ ਕਲਾਸ ਦੀ ਐਨ ਸੀ ਆਰ ਟੀ ਦੀ ਸਿਰਫ ਪੈਂਹਠ ਰੁਪਏ ਦੀ ਹੈ। ਜੇ ਕਿਤੇ ਇਹੀ ਇੱਥੇ ਲਾਈਆਂ ਹੋਣ, ਬੱਚਿਆਂ ਨੂੰ ਕਿੰਨਾ ਫਾਇਦਾ ਹੋਵੇ। ਇਹਦਾ ਮਤਲਬ ਵੀ ਬੱਚਿਆਂ ਦੀ ਛਿੱਲ ਲਾਈ ਜਾਂਦੇ ਆ ਇਹ। ਇਹ ਕਿੰਨਾ ਕੁ ਚਿਰ ਚੱਲੂ? ਅੱਜ ਮੈਂ ਅਖਬਾਰ ਦੇ ਵਿੱਚ ਪੜ੍ਹਿਆ, ਮਾਨਯੋਗ ਸਿੱਖਿਆ ਮੰਤਰੀ ਬੈਂਸ ਦਾ ਇਹ ਸੀ ਬਿਆਨ ਸੀਗਾ ਵੀ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਲੁੱਟ ਨਹੀਂ ਕਰਨ ਦੇਵਾਂਗੇ। ਪਰ ਮੈਂ ਹੈਰਾਨ ਇਸ ਗੱਲ ਤੇ, ਸੀਜ਼ਨ ਤਾਂ ਲੰਘ ਗਿਆ। ਇਹ ਸਾਡੇ ਮੰਤਰੀ ਵੀ ਤੇ ਸਾਡੇ, ਮੈਂ ਤਾਂ ਕਹਿੰਦਾ ਦੂਜੇ ਜਿਹੜੇ ਹੈਗੇ ਆ ਲੀਡਰ ਹੈਗੇ ਆ, ਇਹ ਜਦੋਂ ਸੱਪ ਲੰਘ ਜਾਂਦਾ ਉਦੋਂ ਲਕੀਰ ਕੁੱਟੀ ਜਾਂਦੇ ਆ। ਹੁਣ ਕੀ ਕਰਨਗੇ, ਕੀ ਕਰ ਲੈਣਗੇ ਉਹਨਾਂ ਦਾ? ਉਹਨਾਂ ਦਾ ਜਿਹੜੀ ਕਮਾਈ ਕਰਨੀ ਸੀ ਕਰ ਲਈ, ਲੋਕਾਂ ਦੀ ਛਿੱਲ ਲਾਉਣੀ ਸੀ ਲਾਹ ਲਈ। ਹੁਣ ਇਹਨਾਂ ਦੇ ਉੱਤੇ ਕੀ ਕਾਰਵਾਈ ਕਰ ਦੇਣਗੇ? ਇਹ ਇਹ ਕੁਛ ਨਹੀਂ ਕਰਨਾ ਇਹਨਾਂ ਨੇ। ਇਸ ਤੋਂ ਇਲਾਵਾ ਹੋਰ ਦੇਖੋ, ਇੱਕ ਆਹ ਕਿਤਾਬ ਹੈ, ਐਨਵਾਇਰਮੈਂਟ ਦੀ ਕਿਤਾਬ ਹੈ, ਪਹਿਲੀ ਕਲਾਸ ਦੀ ਕਿਤਾਬ ਚਾਰ ਸੌ ਤੀਹ ਰੁਪਏ ਦੀ ਹੈ। ਔਰ ਜਿਹੜੀ ਇਹ ਕਿਤਾਬ ਹੈਗੀ ਹੈ ਇਹ ਪੈਂਹਠ ਰੁਪਏ ਦੀ, ਸੱਠ ਰੁਪਏ ਦੀ ਕਿਤਾਬ। ਇਹਨਾਂ ਨੇ ਏਡੀ ਲੁੱਟ ਮਚਾਈ ਵੀ ਹੈ। ਲੋਕ ਸਰਕਾਰੀ ਹਸਪਤਾਲ ਦੇ ਵਿੱਚ ਤੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਕਿਉਂ ਨਹੀਂ ਲਾਉਂਦੇ? ਕਿਉਂਕਿ ਉਹ ਲੋਕਾਂ ਨੂੰ ਯਕੀਨ ਹੀ ਨਹੀਂ ਹੈਗਾ ਵੀ ਉੱਥੇ ਸਾਡਾ ਇਲਾਜ ਹੋ ਜਾਊਗਾ। ਅਸੀਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾਂਦੇ ਹਾਂ, ਪ੍ਰਾਈਵੇਟ ਸਕੂਲਾਂ 'ਚ ਲਾਉਂਦੇ ਹਾਂ, ਉੱਥੇ ਸਾਡੀ ਇਹ ਸਾਡੀ ਛਿੱਲ ਲਾਹ ਲੈਂਦੇ ਆ। ਆਹ ਨੌਵੀਂ ਦਾ ਮੈਥ ਹੈ ਜੀ, ਨੌਵੀਂ ਦਾ ਮੈਥ, ਇਹਦਾ ਰੇਟ ਹੈਗਾ ਤੁਹਾਡਾ ਭਲਾ ਕਰੇ ਇੱਕ ਸੌ ਪਚਵੰਜਾ ਰੁਪਏ ਨੌਵੀਂ ਦਾ ਮੈਥ। ਔਰ ਪਹਿਲੀ ਦਾ ਮੈਥ, ਜਿਹੜਾ ਦੂਜੀ ਦਾ ਮੈਥ ਹੈਗਾ ਇਹ ਇਹ ਦੋ ਸੌ ਅਠਾਹਠ ਰੁਪਏ ਦਾ, ਨੌਵੀਂ ਦਾ ਇੱਕ ਸੌ ਪਚਵੰਜਾ ਰੁਪਏ ਦਾ ਔਰ ਦੂਜੀ ਦਾ ਦੋ ਸੌ ਅਠਾਹਠ ਰੁਪਏ ਦਾ ਹੈਗਾ। ਇੰਨੀ ਨਹੀਂ ਹਰ ਇਸ ਤੋਂ ਜਿਵੇਂ ਜਿਵੇਂ ਆਪਾਂ ਵੱਡੀਆਂ ਕਲਾਸਾਂ ਹੋਈ ਜਾਵਾਂਗੇ, ਤਿਵੇਂ ਤਿਵੇਂ ਲੁੱਟ ਵੱਧਦੀ ਜਾਣੀ ਹੈ।
ਸਰਕਾਰ ਬਦਲ ਗਈ ਤੇ ਕਿਤਾਬ ਮਾਫੀਆ ਜਿਹੜਾ ਉਵੇਂ ਦਾ ਉਵੇਂ ਹੀ ਆ।
ਉਵੇਂ ਦਾ ਉਵੇਂ ਉਹ ਮਾਫੀਆ ਉਵੇਂ ਦਾ ਉਵੇਂ ਹੀ ਹੈ। ਉਹ ਕਹਿੰਦਾ ਵੀ ਅਸੀਂ ਨਹੀਂ ਬਦਲ ਸਕਦੇ, ਜਿੱਥੇ ਜ਼ੋਰ ਲੱਗਦਾ ਤੂੰ ਲਾ ਲਓ।
ਉਹ ਨੌਵੀਂ ਦਸਵੀਂ ਦੀਆਂ ਕਿਤਾਬਾਂ ਵੀ ਇਹਨਾਂ ਦੀਆਂ ਪਹਿਲੀ ਦੂਜੀ ਵਾਲਿਆਂ ਤੋਂ ਸਸਤੀਆਂ।
ਬਿਲਕੁਲ ਅੱਧ ਅੱਧ ਤੋਂ ਵੀ ਘੱਟ ਰੇਟ ਤੇ, ਕਿੱਥੇ ਪੈਂਹਠ ਰੁਪਏ, ਕਿੱਥੇ ਦੋ ਸੌ ਵੀਹ ਰੁਪਏ, ਕਿੱਥੇ ਸੱਠ ਰੁਪਏ, ਕਿੱਥੇ ਤਿੰਨ ਸੌ ਪਚਾਨਵੇਂ ਰੁਪਏ। ਫਰਕ ਤਾਂ ਚਾਰ ਗੁਣਾ ਦਾ ਫਰਕ ਹੈ, ਫਰਕ ਤਾਂ ਹੈਗਾ ਹੀ ਹੈ। ਇਸੇ ਇਸੇ ਤਰ੍ਹਾਂ ਹੀ ਇਹ ਇਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਉਹਨਾਂ ਤੋਂ ਹਰ ਵਾਰ ਰੇਟ ਵਧਵਾ ਲੈਂਦੇ ਆ। ਉਹਨਾਂ ਤੋਂ ਕਹਿੰਦੇ ਜੀ, ਇੱਕ ਵਾਰੀ ਕਹਿੰਦੇ ਵੀ ਅਗਲਾ ਜਿਹੜਾ ਕਿਤਾਬ ਲਵਾਉਣ ਆਉਂਦਾ ਪ੍ਰਾਈਵੇਟ, ਉਹਨੂੰ ਕਹਿੰਦੇ ਵੀ ਪਿਛਲੀ ਵਾਰ ਇਸ ਕੰਪਨੀ ਨੇ ਅਸੀਂ ਕਿਤਾਬ ਲਵਾਈ ਸੀ, ਉਹ ਸਾਨੂੰ ਡੇਢ ਲੱਖ ਦੇ ਗਿਆ ਸੀ, ਤੂੰ ਗੱਲ ਕਰ ਕਿੰਨੇ ਦਿੰਦਾ? ਉਹ ਫਿਰ ਕਹਿੰਦਾ ਜੀ ਦੋ ਲੱਖ ਲੈ ਲਓ ਜੀ। ਉਹ ਕਹਿੰਦੇ ਠੀਕ ਹੈ ਜੀ। ਉਹਨਾਂ ਦੋ ਲੱਖ ਲਾ ਕੇ ਲੱਖ ਲੈ ਕੇ ਜੇਬ 'ਚ ਪਾ ਲੈਂਦੇ ਆ। ਉਹ ਰੇਟ ਆ ਜਿਹੜਾ ਢਾਈ ਸੌ ਵਾਲੀ ਦਾ ਸਾਢੇ ਤਿੰਨ ਸੌ ਕਰ ਦਿੰਦਾ। ਇਹ ਪਹਿਲੀ ਕਲਾਸ ਦੀ ਕਿਤਾਬ ਹੈਗੀ ਹੈ, ਇਹਦਾ।